ਉਹਨਾਂ ਨਾਲ ਕੀ ਮੀਟਿੰਗ ਦੇ ਵਿੱਚ ਅੱਜ ਖਾਸ ਰਿਹਾ?
ਦੇਖੋ, ਸਾਡਾ ਇੱਕ ਇੱਕ ਮੀਟਿੰਗਾਂ ਦਾ ਦੌਰ ਜਾਰੀ ਹੈ। ਅਸੀਂ ਸਮਝਦੇ ਹਾਂ ਕਿ ਹੁਣ ਇਲੈਕਸ਼ਨ ਦੀ ਦਾ ਸਮਾਂ ਆ ਗਿਆ, ਲਗਭਗ ਕੰਪਲੀਟ ਹੋਣ ਵਾਲਾ ਹੈ। ਇਸ ਤੋਂ ਬਾਅਦ ਸਰਕਾਰ ਕੌਣ ਬਣਦੀ ਹੈ, ਕਿਹਦੀ ਬਣਦੀ ਹੈ, ਇਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਣਾ। ਲੇਕਿਨ ਅਸੀਂ ਅੰਦੋਲਨ ਜਿਹੜਾ ਇੱਕ ਵਾਰੀ ਰੁਕਿਆ ਹੋਇਆ ਸੀ, ਇਹਨੂੰ ਮੁੜ ਦੁਬਾਰਾ ਤੇਜ਼ ਕਰਨਾ ਹੈ। ਅਸੀਂ ਕੋਈ ਕਾਲ ਆ ਸਕਦੀ ਹੈ, ਅਗਰ ਸਰਕਾਰ ਕੱਲ੍ਹ ਨੂੰ ਸਾਨੂੰ ਕਹੇ ਕਿ ਵੀ ਅਸੀਂ ਤੁਹਾਨੂੰ ਅਲਾਊ ਕਰਦੇ ਹਾਂ, ਦਿੱਲੀ ਚੱਲੋ, ਤਾਂ ਫਿਰ ਦਿੱਲੀ ਵਾਸਤੇ ਅਸੀਂ ਮੂਵਮੈਂਟ ਕਰਨੀ ਹੈ, ਜਿਹਦੇ ਲਈ ਸਾਡੀ ਕੋਸ਼ਿਸ਼ ਹੈ ਕਿ ਟਰਾਲੀਆਂ ਵੱਧ ਤੋਂ ਵੱਧ ਹੋਰ ਅਸੀਂ ਕੱਢ ਕੇ ਲਿਜਾ ਕੇ ਮੋਰਚੇ ਨੂੰ ਸਟਰੈਂਥਨ ਕਰਨਾ ਹੈ। ਉਹਦੀ ਤਿਆਰੀ ਦੇ ਵਜੋਂ ਇਹ ਮੀਟਿੰਗ ਸੀਗੀ। ਔਰ ਜਿਸ ਤਰੀਕੇ ਦੇ ਨਾਲ ਲੋਕਾਂ ਦਾ ਸਵਾਲਾਂ ਦਾ ਇੱਕ ਸਿਲਸਿਲਾ ਜਾਰੀ ਹੈ, ਜਿੰਨੇ ਵੀ ਪੋਲੀਟੀਕਲ ਪਾਰਟੀਆਂ ਦੇ ਲੀਡਰ ਸਾਹਿਬਾਨ ਨੇ, ਉਸ ਸਿਲਸਿਲੇ ਦੇ ਸੰਬੰਧ 'ਚ ਵੀ ਅਸੀਂ ਚਰਚਾ ਕੀਤੀ ਹੈ ਕਿ ਉਸ ਦਾ ਪ੍ਰਭਾਵ ਕੀ ਆ ਰਿਹਾ ਹੈ, ਕਿਹੋ ਜਿਹਾ ਲੋਕਾਂ ਦੇ ਵਿੱਚੋਂ ਰਿਸਪੌਂਸ ਮਿਲ ਰਿਹਾ ਹੈ, ਔਰ ਉਹ ਸਾਰੇ ਦੇ ਉੱਤੇ ਅੱਜ ਮਤਲਬ ਵਿਚਾਰ ਚਰਚਾ ਇੱਥੇ ਹੋਈ ਹੈ, ਉਹਦੇ ਲਈ ਮੀਟਿੰਗ ਰੱਖੀ ਗਈ ਸੀ।
ਆਪਣਾ ਪ੍ਰਧਾਨ ਜੀ, ਕਦੋਂ ਤੱਕ ਜਿਹੜੀ ਹੈ ਮੂਵਮੈਂਟ ਨੂੰ ਅੱਗੇ ਵਧਾਇਆ ਜਾ ਸਕਦਾ? ਕੋਈ ਗੱਲਬਾਤ ਦਾ ਸੱਦਾ ਪੱਤਰ ਕੋਈ ਆਉਣ ਦੀ ਸੰਭਾਵਨਾ ਜਾਂ ਇਸ ਚੋਣਾਂ ਤੋਂ ਬਾਅਦ ਕੋਈ ਗੱਲਬਾਤ ਕੇਂਦਰ ਸਰਕਾਰ ਨਾਲ ਹੋਵੇ?
ਦੇਖੋ, ਜੇ ਤਾਂ ਤੁਸੀਂ ਸਾਰੇ ਹਾਲਾਤਾਂ ਨੂੰ ਨਿਗਾਹ 'ਚ ਮਾਰੋਗੇ, ਸਭ ਤੋਂ ਵੱਡੀ ਗੱਲ ਤਾਂ ਇਹ ਦੇਖਣ ਵਾਲੀ ਹੈ ਕਿ ਕਦੇ ਵੀ ਜ਼ਿੰਦਗੀ ਦਾ ਪਹਿਲਾ ਅੰਦੋਲਨ ਹੈ ਇਹ, ਜਿਹੜਾ ਇੱਕ ਅਜੀਬ ਕਿਸਮ ਦਾ ਅੰਦੋਲਨ ਹੈ ਕਿ ਇੱਕ ਪਾਸੇ ਚੋਣ ਜਾਬਤਾ ਲੱਗਿਆ ਹੋਵੇ, ਕੋਡ ਆਫ ਕੰਡਕਟ ਦੇ ਹੁੰਦਿਆਂ ਲੋਕ ਅੰਦੋਲਨ ਕਰ ਰਹੇ ਹੋਣ, ਔਰ ਉਹਦਾ ਸਾਨੂੰ ਜਿਹੜਾ ਪੋਜ਼ਿਟਿਵ ਬਹੁਤ ਵਧੀਆ ਹੁੰਗਾਰਾ ਮਿਲਿਆ ਇਸ ਮੋਰਚੇ ਨੂੰ, ਉਹ ਇਹ ਮਿਲਿਆ ਕਿ ਜਿਹੜਾ ਅਸੀਂ ਸੱਤਰ ਸਾਲ ਤੋਂ ਸੋਚਦੇ ਸੀਗੇ ਕਿ ਕਿਸਾਨ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਏਜੰਡੇ ਤੇ ਨਹੀਂ, ਇਸ ਅੰਦੋਲਨ ਨੇ ਕਿਸਾਨ ਨੂੰ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਏਜੰਡੇ ਤੇ ਲੈ ਕੇ ਆਂਦਾ ਹੈ। ਹਰੇਕ ਨੂੰ ਸੋਚਣਾ ਪਿਆ, ਫੈਸਲਾ ਲੈਣਾ ਪਿਆ ਕਿਸਾਨੀ ਲਈ। ਔਰ ਦੂਸਰੀ ਗੱਲ ਹੈ ਕਿ ਸਰਕਾਰ ਜਿਹੜੀ ਵੀ ਬਣਦੀ ਹੈ, ਜਿਨ੍ਹਾਂ ਨੇ ਸਾਡੇ ਨਾਲ ਵਾਅਦੇ ਕੀਤੇ, ਅਗਰ ਉਹਨਾਂ ਦੀ ਸਰਕਾਰ ਬਣਦੀ ਹੈ ਤਾਂ ਉਹਨੂੰ ਵੀ ਚਿੰਤਾ ਦਾ ਵਿਸ਼ਾ, ਉਹਦੇ ਲਈ ਵੀ ਕਿਸਾਨ ਅੰਦੋਲਨ 'ਚ ਬੈਠੇ ਨੇ, ਸਾਡੀਆਂ ਮੰਗਾਂ ਪੂਰੀਆਂ ਹੋਣ ਦੀ ਸਾਨੂੰ ਉਮੀਦ ਹੈ। ਜੇਕਰ ਦੂਜੀ ਵੀ ਸਰਕਾਰ ਫਿਰ ਦੁਬਾਰਾ ਰਿਪੀਟ ਵੀ ਕਰ ਜਾਂਦੀ ਹੈ ਤਾਂ ਤਾਂ ਵੀ ਕੋਈ ਗੱਲ ਨਹੀਂ, ਲੜਾਈ ਤਾਂ ਲੜਾਂਗੇ, ਕਿਉਂਕਿ ਅਸੀਂ ਇਹ ਮੰਨ ਕੇ ਚੱਲੇ ਹਾਂ ਕਿ ਆਉਣ ਵਾਲੇ ਸਮੇਂ, ਥੋੜ੍ਹੇ ਸਮੇਂ ਦੇ ਵਿੱਚ ਸਤੰਬਰ 'ਚ ਫਿਰ ਹਰਿਆਣੇ ਦੀ ਇਲੈਕਸ਼ਨ ਹੋਣ ਵਾਲੀ ਹੈ, ਫਿਰ ਉਹਦੇ ਤੇ ਵੀ ਮਤਲਬ ਅਸੀਂ ਸਾਡਾ ਪ੍ਰਭਾਵ ਸਾਡਾ ਅੰਦੋਲਨ ਛੱਡੇਗਾ। ਸੋ ਇਸ ਕਰਕੇ ਕੋਈ ਵੀ ਸਰਕਾਰ ਬਣੇ, ਹਰੇਕ ਸਰਕਾਰ ਨੂੰ ਅਸੀਂ ਮਜਬੂਰ ਕਰਾਂਗੇ ਕਿ ਉਹ ਕਿਸਾਨਾਂ ਦੇ ਮੁੱਦਿਆਂ ਤੇ ਸਾਡੇ ਨਾਲ ਗੱਲਬਾਤ ਕਰਕੇ ਮਸਲਿਆਂ ਦਾ ਹੱਲ ਕਰੇ।
ਕਾਂਗਰਸ ਵੱਲੋਂ ਗਰੰਟੀ ਕਾਰਡ ਤੇ ਸਵਾਮੀਨਾਥਨ ਰਿਪੋਰਟ ਤੇ ਐਮਐਸਪੀ ਜਿਹੜੀ ਹੈ ਲਾਗੂ ਕਰਨ ਦੀ ਗੱਲ ਆਖੀ ਗਈ ਹੈ, ਉਹਨਾਂ ਨੇ ਆਪਣੇ ਮਨੋਰਥ ਪੱਤਰ 'ਚ ਲਿਖਿਆ ਪੂਰਾ ਪ੍ਰੋਪਰ ਤਰੀਕੇ ਨਾਲ। ਲੱਗਦਾ ਹੈ ਕਿ ਸਵਾਮੀਨਾਥਨ ਰਿਪੋਰਟ ਕਈ ਚਿਰਾਂ ਤੋਂ ਮੰਗ ਸੀਗੀ ਕਿਸਾਨਾਂ ਦੀ ਕਿ ਲਾਗੂ ਕੀਤੀ ਜਾਵੇ, ਲੱਗਦਾ ਕਿ ਉਹ ਚੀਜ਼ ਪੋਸੀਬਿਲਿਟੀ ਹੈਗੀ ਹੈ?
ਸਵਾਲ ਕੀ ਹੈ ਕਿ ਵੈਸੇ ਤਾਂ ਕਾਂਗਰਸ ਤੋਂ ਕੋਈ ਉਮੀਦ ਨਹੀਂ ਸੀ ਸਾਨੂੰ ਕਿ ਕਰਨਗੇ, ਕਿਉਂਕਿ ਇਹਨਾਂ ਦੇ ਟਾਈਮ 'ਚ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਛੇ ਤੱਕ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦੇ ਵੇਲੇ ਇਹ ਰਿਪੋਰਟ ਟੇਬਲ ਤੇ ਆਈ ਹੈ। ਛੇ ਤੋਂ ਲੈ ਕੇ ਚੌਦਾਂ ਤੱਕ ਅੱਠ ਸਾਲ ਇਹ ਸੱਤਾ ਤੇ ਰਹੇ ਨੇ, ਬਿਲਕੁਲ ਉਸ ਰਿਪੋਰਟ ਵੱਲ ਧਿਆਨ ਨਹੀਂ ਦਿੱਤਾ ਸਰਕਾਰ ਨੇ, ਉਮੀਦ ਨਹੀਂ ਸੀ। ਲੇਕਿਨ ਅੱਜ ਜਦੋਂ ਅੰਦੋਲਨ ਚੱਲ ਰਿਹਾ ਹੈ, ਅੰਦੋਲਨ ਦੇ ਵਿੱਚ ਦੁਬਾਰਾ ਕਮਿਟਮੈਂਟ ਹੋ ਰਹੀ ਹੈ ਔਰ ਅੰਦੋਲਨ ਦੇ ਵਿੱਚ ਲੋਕ ਅੱਜ ਵੀ ਬੈਠੇ ਨੇ, ਤਾਂ ਇਹ ਉਹਨਾਂ ਨੂੰ ਜ਼ਰੂਰ ਹਾਲਾਤ ਮਜਬੂਰ ਕਰਨਗੇ। ਅਗਰ ਸੱਤਾ 'ਚ ਆ ਵੀ ਜਾਂਦੇ ਨੇ ਤਾਂ ਜਿਹੜਾ ਸੰਘਾਸ਼ਣ ਹੈ ਉਹ ਐਡਾ ਠੰਡਾ ਨਹੀਂ ਲੱਗਣਾ, ਉਹ ਥੱਲੋਂ ਤਪ ਰਿਹਾ ਅੰਦੋਲਨ ਦੇ ਕਰਕੇ। ਉਹਨੂੰ ਬੈਠਣ ਵਾਸਤੇ, ਉਹਦੇ ਤੇ ਬੈਠਣ ਵਾਸਤੇ, ਆਰਾਮ ਨਾਲ ਬੈਠਣ ਵਾਸਤੇ ਕਿਸਾਨਾਂ ਦੇ ਮੁੱਦੇ, ਕਿਸਾਨਾਂ ਦੇ ਮਸਲੇ, ਕਿਸਾਨਾਂ ਦੀਆਂ ਮੰਗਾਂ ਤੇ ਵਿਚਾਰ ਕਰਨੀ ਪਏਗੀ ਔਰ ਮਸਲੇ ਹੱਲ ਕਰਨੇ ਪੈਣਗੇ।
ਚੋਣਾਂ ਨੂੰ ਲੈ ਕੇ ਕੀ ਫੀਲ ਕਰੋਗੇ ਸਰ?
ਹਾਂ, ਬੜੀ ਸਪਸ਼ਟ ਆ ਸਾਡੀ ਕਿ ਅਸੀਂ ਐਸਕੇਐਮ ਨਾਨ ਪੋਲੀਟੀਕਲ ਦਾ ਹਿੱਸਾ ਹਾਂ, ਪਹਿਲੀ ਗੱਲ। ਦੂਜੀ ਗੱਲ ਹੈ ਕਿ ਅਸੀਂ ਜਦੋਂ ਜਥੇਬੰਦੀ ਦਾ ਮੁੱਢਲਾ ਸਿਧਾਂਤ ਆ, ਜਥੇਬੰਦੀ ਜਦੋਂ ਬਣੀ ਹੈ ਕਿ ਇਹ ਸਾਡੇ ਕਿਸਾਨ ਨੇ ਜਿਹੜੇ ਉਹ ਹਿੰਦੂ ਵੀ ਹੋ ਸਕਦੇ ਨੇ, ਉਹ ਮੁਸਲਮਾਨ ਵੀ ਹੋ ਸਕਦੇ ਨੇ, ਉਹ ਈਸਾਈ ਵੀ ਹੋ ਸਕਦੇ ਨੇ, ਉਹ ਕ੍ਰਿਸਚੀਅਨ ਵੀ ਹੋ ਸਕਦੇ, ਸਾਰੇ ਹੋ ਸਕਦੇ ਨੇ। ਸਾਡੇ ਕਿਸਾਨੀ ਕਰਨ ਵਾਲਾ ਵਿਅਕਤੀ ਹਰ ਜਾਤੀ 'ਚੋਂ ਹੋ ਸਕਦਾ ਹੈ, ਹਰ ਧਰਮ 'ਚੋਂ ਹੋ ਸਕਦਾ ਹੈ, ਹਰ ਪੋਲੀਟੀਕਲ ਪਾਰਟੀ ਦਾ ਵਿਚਾਰਧਾਰਾ ਦਾ ਹੋ ਸਕਦਾ ਹੈ, ਲੇਕਿਨ ਕਿਸਾਨੀ ਦਾ ਕਿੱਤਾ ਕਰਦਾ ਤਾਂ ਸਾਡਾ ਕਿਸਾਨ ਹੈ। ਇਸ ਕਰਕੇ ਅਸੀਂ ਪਹਿਲਾਂ ਤੋਂ ਇਹ ਗੱਲ ਰੱਖੀ ਹੋਈ ਹੈ ਕਿ ਚੋਣਾਂ ਦੇ ਵਿੱਚ ਨਾ ਅਸੀਂ ਕਿਸੇ ਦੀ ਸਪੋਰਟ ਕਰਦੇ ਹਾਂ ਤੇ ਨਾ ਅਸੀਂ ਕਿਸੇ ਦਾ ਵਿਰੋਧ ਕਰਦੇ ਹਾਂ। ਸਾਡਾ ਕਿਸੇ ਚੋਣਾਂ ਨਾਲ ਕੋਈ ਮਤਲਬ ਨਹੀਂ, ਨਾ ਕੋਈ ਇੰਟਰਸਟ ਆ ਸਾਡਾ। ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਅੱਜ ਬੜਾ ਫੇਰ ਦੁਬਾਰਾ ਮੈਂ ਇਹ ਐਲਾਨ ਵੀ ਕਰਦਾ, ਸਾਰੇ ਸਾਡੇ ਵੀਰਾਂ ਨੂੰ ਆਗਾਹ ਕਰਦਾ, ਕਿਉਂਕਿ ਇਸ ਵੇਲੇ ਸਾਡੇ ਅੰਦੋਲਨ ਦੇ ਦੌਰਾਨ ਬਹੁਤ ਸਾਰੀਆਂ ਹੋਰ ਜਥੇਬੰਦੀਆਂ ਚੋਂ ਵੀਰਾਂ ਨੇ ਆ ਕੇ ਸਾਨੂੰ ਜੁਆਇਨ ਕੀਤਾ ਹੈ। ਉਹਨਾਂ ਨੂੰ ਸਾਡੇ ਨਿਯਮਾਂ ਦਾ, ਸਾਡੇ ਸਿਧਾਂਤਾਂ ਦਾ, ਸਾਡੇ ਰੂਲਸ ਐਂਡ ਰੈਗੂਲੇਸ਼ਨਸ ਦਾ ਨਹੀਂ ਪਤਾ। ਉਹ ਸਭ ਤੱਕ ਮੈਂ ਆਪਦੀ ਗੱਲ ਪਹੁੰਚਾਉਣੀ ਚਾਹੁੰਦਾ ਹਾਂ ਕਿ ਭਾਈ ਆਪਣੀ ਜਥੇਬੰਦੀ ਬਿਲਕੁਲ ਗੈਰ ਰਾਜਨੀਤਿਕ ਹੈ। ਕਿਸੇ ਨੂੰ ਵੋਟ ਪਾਉਣ ਦਾ ਸਭ ਨੂੰ ਰਾਈਟ ਹੈ, ਲੇਕਿਨ ਕਿਸੇ ਨੂੰ ਪ੍ਰੈਸ਼ਰਾਈਜ਼ ਕਰਨਾ ਕਿ ਇਹਨੂੰ ਵੋਟ ਪਾ, ਇਹਨੂੰ ਪਾ, ਇਹ ਅਲਾਉ ਨਹੀਂ ਕਰਦੀ ਜਥੇਬੰਦੀ। ਕੋਈ ਵੀ ਵਿਅਕਤੀ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਸਮਰਥਨ ਨਾ ਕਰੇ, ਕੋਈ ਵੀ ਵਿਅਕਤੀ ਕਿਸੇ ਨੂੰ ਵੋਟ ਕਿਸੇ ਦੇ ਹੱਕ 'ਚ ਪਾਉਣ ਲਈ ਇਹ ਕੰਪੈਲ ਨਾ ਕਰੇ। ਜਿਹੜਾ ਵੀ ਕਰੇਗਾ ਉਹਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ।
ਕਿਸਾਨਾਂ ਵੱਲੋਂ ਲਗਾਤਾਰ ਹੰਸਰਾਜ ਹੰਸ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ, ਉਸ ਤੇ ਵੀ ਕਈ ਸਵਾਲ ਚੱਕੇ ਜਾ ਰਹੇ ਨੇ ਕਿ ਜੇ ਵਿਰੋਧ ਕਰਨਾ ਤਾਂ ਹੱਕ ਆ, ਪਰ ਉਹਦੀ ਜਿਹੜੀ ਜਾ ਕੇ ਤੋੜ ਭੰਨ ਜਿਹੜੀ ਹੈ, ਦੋਸ਼ ਲੱਗਦੇ ਨੇ ਕਿ ਤੋੜ ਭੰਨ ਕੀਤੀ ਜਾਂਦੀ ਹੈ, ਉਸ ਤੇ ਵੀ ਕਈ ਵਾਰੀ ਸਵਾਲ ਖੜੇ ਹੁੰਦੇ ਨੇ ਸਰ।
ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਅਸੀਂ ਸਵਾਲ ਕਰਦੇ ਹਾਂ। ਜੇ ਭਲਾ ਉਮੀਦਵਾਰ ਆਰਾਮ ਨਾਲ ਆਪਣੇ ਵਿੱਚ ਐਂ ਖੜ ਕੇ ਆ ਕੇ ਸਾਡੇ ਸਵਾਲਾਂ ਦੇ ਜਵਾਬ ਦੇ ਦੇ, ਫਿਰ ਕੋਈ ਰੌਲਾ ਪਏਗਾ? ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਇਹ ਰੌਲਾ ਉਦੋਂ ਹੀ ਪੈਂਦਾ ਜਦੋਂ ਸਾਡੇ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਉਹ ਭੱਜਦੇ ਨੇ, ਤੇ ਭੱਜਦੇ ਨੇ ਤਾਂ ਫਿਰ ਨਾਅਰੇ ਲੱਗਦੇ ਆ। ਉਹ ਨਾਅਰੇ ਲੱਗਦੇ, ਉਹਨਾਂ ਨਾਅਰਿਆਂ ਦੇ ਵਿੱਚੋਂ ਤੂੰ ਤੂੰ ਮੈਂ ਮੈਂ ਵੱਧਦੀ ਹੈ। ਹੁਣ ਤੁਸੀਂ ਮੈਨੂੰ ਐਂ ਦੱਸੋ, ਜਦੋਂ ਉਧਰਲੇ ਪਾਸਿਓਂ ਵੀ ਨਾਅਰੇ ਲੱਗਦੇ ਆ, ਇੱਧਰਲੇ ਪਾਸਿਓਂ ਵੀ ਨਾਅਰੇ ਲੱਗਦੇ ਆ, ਤਾਂ ਫਿਰ ਉਹਦੇ ਵਿੱਚ ਕਨਫਲਿਕਟ ਕਰਨ ਦੀ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ। ਕਿਉਂ ਮੈਂ ਗੱਲ ਕਹਿ ਰਿਹਾ? ਦੇਖੋ, ਆਰ ਐਸ ਐਸ ਦਾ ਜਿਹੜਾ ਜਨਰਲ ਸੈਕਟਰੀ ਹੈ, ਉਹਦਾ ਬਿਆਨ ਆਉਂਦਾ ਹੈ ਕਿ ਜਿਹੜੇ ਇਹ ਅੰਦੋਲਨਕਾਰੀ ਅੰਦੋਲਨ 'ਚ ਬੈਠੇ ਹੈ, ਇਹ ਅਲਗਾਓਵਾਦੀ ਨੇ, ਇਹ ਚੋਣਾਂ ਦੇ ਦੌਰਾਨ ਦੇਸ਼ ਦਾ ਦੇ ਵਿੱਚ ਅਰਾਜਕਤਾ ਫੈਲਾਉਣਗੇ।
ਖਦਸ਼ਾ ਸਾਨੂੰ। ਬਿਲਕੁਲ ਉਹਨਾਂ ਹੀ ਬਿਆਨਾਂ ਦੇ ਉੱਤੇ, ਉਹਨਾਂ ਬਿਆਨਾਂ ਨੂੰ ਜਾਇਜ਼ ਠਹਿਰਾਉਣ ਵਾਸਤੇ ਹੰਸਰਾਜ ਹੰਸ ਸਾਡੇ ਜਿੱਦੇ ਨਰਿੰਦਰ ਮੋਦੀ ਆਇਆ ਪਟਿਆਲੇ ਔਰ ਸਾਡੀਆਂ ਜਥੇਬੰਦੀਆਂ ਉਹਦਾ ਸਵਾਲ ਪੁੱਛਣ ਜਾ ਰਹੀਆਂ ਨੇ, ਪੁਲਿਸ ਉਹਨਾਂ ਨੂੰ ਰਸਤੇ 'ਚ ਰੋਕੀ ਬੈਠੀ ਹੈ। ਪੁਲਿਸ ਨੂੰ ਪਤਾ ਪਟਿਆਲੇ ਦੀ ਨੂੰ ਕਿ ਸੜਕ ਬੰਦ ਹੈ, ਤਾਂ ਫਿਰ ਹੰਸਰਾਜ ਹੰਸ ਨੂੰ ਉੱਥੇ ਕਿਉਂ ਲੈ ਕੇ ਆਂਦਾ? ਪੁਲਿਸ ਦੀ ਗਲਤੀ ਹੈ ਜਾਂ ਫਿਰ ਪੁਲਿਸ ਤੋਂ ਵੀਰ ਕੇ ਹੰਸਰਾਜ ਜੀ ਆਇਆ ਹੈ, ਤਾਂ ਫਿਰ ਹੰਸਰਾਜ ਉਹ ਕਹਿ ਰਿਹਾ, ਇੱਥੇ ਤੁਹਾਡੇ ਮੋਗੇ ਹੀ ਕਹਿ ਕੇ ਗਿਆ ਕਿ ਮੈਂ ਬਿਲਕੁਲ ਪ੍ਰਪੇਅਰ ਹੋ ਕੇ ਗਿਆ ਸੀ, ਪ੍ਰਪੇਅਰ ਹੋ ਕੇ ਗਿਆ ਸੀ। ਇਹਦਾ ਮਤਲਬ ਉਹ ਸਾਜ਼ਿਸ਼ ਦੇ ਤਹਿਤ ਜਿਹੜੀ ਉੱਪਰੋਂ ਰਚੀ ਗਈ ਹੈ ਕਿ ਪੰਜਾਬ ਦੇ ਅੰਦਰ ਜਾ ਕੇ ਕਨਫਲੈਕਟ ਖੜਾ ਕਰੋ, ਲੜਾਈ ਝਗੜੇ ਦਾ ਹਾਲਾਤ ਬਣਾਓ ਤਾਂ ਕਿ ਸਾਨੂੰ ਲਾਭ ਮਿਲ ਸਕੇ, ਲੋਕਾਂ ਦੀ ਹਮਦਰਦੀ ਮਿਲ ਸਕੇ। ਉਹਦੇ ਚੋਂ ਉਹਨਾਂ ਦੀ ਉਹ ਗੱਲ ਆ ਰਹੀ ਸੀ। ਬਿਲਕੁਲ ਇੱਕ ਵੀ ਕਿਸਾਨ, ਸਾਡੇ ਬੜੇ ਸੂਝਵਾਨ ਕਿਸਾਨ ਲੀਡਰ ਉੱਥੇ ਮੌਕੇ ਤੇ ਨੇ, ਅਧਿਕਾਰੀ ਉੱਥੇ ਮੌਕੇ ਤੇ, ਕਿਸੇ ਬੰਦੇ ਨੇ ਇਹਨਾਂ ਦੇ ਨੇੜੇ ਤੱਕ ਨਹੀਂ ਗਿਆ। ਔਰ ਇਹ ਕਿੱਥੋਂ ਆ ਗਈ ਵੀ ਮੇਰੀ ਗੱਡੀ ਤੋੜਦੇ ਆ ਜਾਂ ਮੇਰੇ ਸ਼ੀਸ਼ੇ ਤੋੜਦੇ ਆ? ਹਾਂ, ਇਹ ਜ਼ਰੂਰ ਹੈ ਗੱਲ ਕਿ ਲੋਕਾਂ ਨੇ ਨਾਰੇ ਲਾਏ ਨੇ। ਇਹ ਮੁੜ ਕੇ ਗਿਆ, ਜਦੋਂ ਮੁੜ ਗਿਆ, ਹੁਣ ਮੈਨੂੰ ਇੱਕ ਗੱਲ ਹੋਰ ਦੱਸਿਓ, ਫਿਰ ਦੁਬਾਰਾ ਸਟੇਜ ਕੋਲੇ ਗੱਡੀ ਲੈ ਕੇ ਕਿਉਂ ਗਿਆ? ਇਹਦਾ ਮਤਲਬ ਜਿਹੜਾ ਕਰਨਾ ਚਾਹੁੰਦਾ ਸੀ ਉਹ ਹੋਇਆ ਨਹੀਂ ਸੀ। ਲੋਕਾਂ ਨੇ ਫਿਰ ਆਪਣੇ ਆਪ ਤੇ ਕਾਬੂ ਰੱਖਿਆ, ਕਿਸੇ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਇਹ ਸਭ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਇਹ ਧਰੁਵੀਕਰਨ ਦੀ ਰਾਜਨੀਤੀ ਜੋ ਬੀਜੇਪੀ ਦਾ ਇੱਕ ਏਜੰਡਾ ਹੈ ਜਾਂ ਆਰਐਸਐਸ ਦਾ ਇੱਕ ਏਜੰਡਾ ਹੈ, ਇਹ ਉਹਦੇ ਤੇ ਕੰਮ ਹੋ ਰਿਹਾ ਹੈ। ਹੁਣ ਇੱਕ ਗੱਲ ਉਹ ਇਹ ਵੀ ਕਹਿੰਦਾ ਹੈ, ਉਹ ਆਮ ਇਹ ਗੱਲ ਕਹਿੰਦਾ ਹੈ ਕਿ ਦੇਖੋ ਜੀ, ਮੈਂ ਤਾਂ ਮੈਨੂੰ ਤਾਂ ਵਿਰੋਧ ਕਰਦੇ ਆ, ਮੈਂ ਗਰੀਬ ਹਾਂ, ਮੈਂ ਮੈਂ ਐਸਸੀ ਕਮਿਊਨਿਟੀ ਚੋਂ ਹਾਂ, ਮੈਂ ਐਸਸੀ ਬੀਸੀ ਚੋਂ ਹਾਂ, ਇਹ ਕਹਿੰਦੇ ਨੇ। ਹੁਣ ਮੇਰਾ ਸਵਾਲ ਹੈ ਵੀ ਭਾਈ ਫਰੀਦਕੋਟ ਦੇ ਜਿੰਨੇ ਉਮੀਦਵਾਰ ਨੇ, ਹੰਸਰਾਜ ਜੀ ਸੁਣੋ ਧਿਆਨ ਨਾਲ, ਉਹ ਸਾਰੇ ਹੀ ਐਸਸੀ ਬੀਸੀ ਆ। ਉਹਨਾਂ ਸਾਰਿਆਂ ਨੂੰ ਲੋਕ ਵੋਟਾਂ ਪਾਉਣਗੇ ਨਾ ਪੰਜਾਬ ਇੱਥੋਂ ਫਰੀਦਕੋਟ ਦੇ ਲੋਕ। ਭਾਈ ਤੇਰੇ ਤੇ ਸਵਾਲ ਇਸ ਕਰਕੇ ਆ ਕਿ ਤੂੰ ਇਹ ਕਿਹਾ ਕਿ ਆਪਾਂ ਤਾਂ ਗੋਲ ਕਰਨਾ ਸੀ, ਕਰਤਾ, ਫਿਰ ਲੋਕ ਸਵਾਲ ਨਹੀਂ ਕਰਨਗੇ ਕਿ ਕੀ ਤੂੰ ਦੁਬਾਰਾ ਫਿਰ ਗੋਲ ਕਰਕੇ ਤਾਂ ਨਹੀਂ ਉੱਠ ਜਾਏਗਾ? ਇਹ ਸਵਾਲ ਨੇ ਲੋਕਾਂ ਦੇ, ਉਹਨਾਂ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਸੋ ਧਰੁਵੀਕਰਨ ਦੀ ਨੀਤੀ ਹੈ ਜਿਹੜੀ ਰਾਜਨੀਤੀ ਹੈ, ਉਹ ਇਹ ਕਰਨ ਦੀ ਕੋਸ਼ਿਸ਼ ਇਹ ਕਰ ਰਹੇ ਨੇ, ਜੋ ਮੈਨੂੰ ਲੱਗਦਾ ਅਤੀ ਨਿੰਦਣਯੋਗ ਹੈ। ਲੇਕਿਨ ਇਹ ਜ਼ਰੂਰ ਹੈ ਕਿ ਪੰਜਾਬ ਦੇ ਲੋਕ ਇਹ ਨੀਤੀ, ਇਹ ਰਾਜਨੀਤੀ ਇਹਨਾਂ ਦੀ ਚੱਲਣ ਨਹੀਂ ਦੇਣਗੇ। ਧੰਨਵਾਦ।